ਬਾਈ ਆਹ ਦੇਖੋ, ਏਸ਼ੀਅਨ ਕੰਪਨੀ ਨੇ ਕਿੰਨਾ ਘੈਂਟ ਪ੍ਰੋਡਕਟ ਕੱਢਿਆ। ਇਹ ਬਾਈ ਉਹਨਾਂ ਵਾਸਤੇ ਆ, ਜਿੱਦਾਂ ਮੇਰੇ ਕਈ ਦੋਸਤਾਂ ਦੀਆਂ ਛੱਤਾਂ ਦੇ ਵਿੱਚ ਸਿਲਣ ਆਉਣ ਲੱਗ ਜਾਂਦੀ ਆ, ਟਾਈਲਾਂ 'ਚ ਤੇੜ ਫਟ ਜਾਂਦੀ ਆ, ਤੇੜ ਫਟਣ ਕਾਰਨ ਉਹਦੇ ਵਿੱਚ ਪਾਣੀ ਜਾਣ ਲੱਗ ਜਾਂਦਾ ਤੇ ਥੱਲੇ ਲੈਂਟਰ ਨੂੰ ਸਲਾਬ ਜਾਣ ਲੱਗ ਜਾਂਦੀ ਆ। ਤੇ ਕਈ ਦੋਸਤਾਂ ਦੀ ਛੱਤਾਂ ਤੇ ਕਰਿਆ ਹੋਇਆ ਖਰਚਾ, POP ਵੀ ਝੜ ਜਾਂਦੀ ਆ। ਇਹਦਾ ਬਹੁਤ ਔਖਾ ਹੋਇਆ ਪਿਆ ਤਾ ਕੰਮ, ਇਹਦਾ ਕੋਈ ਹੱਲ ਨਹੀਂ ਤਾ। ਜੇ ਉੱਪਰ ਮਸਾਲਾ ਵੀ ਪਾਉਂਦੇ ਤੇ ਤਾਂ ਉਹ ਪਾਪੜੀ ਬਣ ਕੇ ਉਤਰ ਜਾਂਦਾ ਤਾ। ਤਾਂ ਆਹ ਦੇਖੋ, ਮੈਨੂੰ ਨਾ ਅਮਰ ਭੱਟੀ, ਇਹ ਪੇਂਟਰ ਵੀਰ ਆ ਸਾਡਾ, ਬੇਲੇ ਦਾ ਮੁੰਡਾ, ਬੜਾ ਕਾਰੀਗਰ ਮੁੰਡਾ ਏ। ਇਹਨੇ ਵੀਡੀਓ ਭੇਜੀ ਆ, ਕਹਿੰਦਾ ਬਾਈ ਇਹ ਜਰਾ ਕੁ ਵੀਡੀਓ ਬਣਾ ਕੇ, ਕਹਿੰਦਾ ਆਪਣੇ ਚੈਨਲ ਤੇ ਪਾਈਂ, ਵੀ ਉਹਨਾਂ ਸਾਰੇ ਦੋਸਤਾਂ ਨੂੰ ਹੁਣ ਰਾਹਤ ਮਿਲ ਜੂਗੀ ਸਿਲਣ ਤੋਂ, ਜਿਹੜੇ ਤੰਗ ਹੋਏ ਪਏ ਤੇ ਕਿ ਕੰਧਾਂ ਦੇ ਵਿੱਚੋਂ, ਛੱਤਾਂ ਦੇ ਵਿੱਚੋਂ ਸਲਾਬ ਨਹੀਂ ਹਟਦੀ ਜਾਣ ਤੋਂ। ਆਹ ਦੇਖੋ, ਏਸ਼ੀਅਨ ਕੰਪਨੀ ਨੇ ਪੱਕਾ ਹੀ ਜੁਗਾੜ ਬਣਾਤਾ ਇਹਦਾ। ਆਹ ਬਾਈ ਇਹਨੂੰ ਡੰਪ ਪ੍ਰੂਫ ਕਹਿੰਦੇ ਆ। ਆਹ ਜਿਹੜਾ ਇਹ ਬਾਈ ਕਰਨ ਲੱਗੇ ਹੋਏ ਨਾ ਚਿੱਟਾ ਚਿੱਟਾ ਜਿਹਾ ਪੇਂਟ, ਇਹ ਡੰਪ ਪ੍ਰੂਫ ਕਹਿੰਦੇ ਆ ਇਹਨੂੰ। ਇਹ ਨਾ ਬਿਲਕੁਲ ਇਹ ਪਾਣੀ ਰੋਕ ਦਿੰਦਾ, ਸਲਾਬ ਰੋਕ ਦਿੰਦਾ ਇਹ ਨੀਚੇ ਜਾਣ ਤੋਂ। ਜਿੱਦਾਂ ਟਾਇਲ ਪਰ ਤੇ ਮਸਾਲਾ ਉਖੜ ਜਾਂਦਾ ਏ, ਉਹਦੇ ਰਾਹੀਂ ਵੀ ਥੱਲੇ ਸਲਾਬ ਜਾਣ ਲੱਗ ਜਾਂਦੀ ਆ। ਤੇ ਆਪਾਂ ਜੇ ਟਾਇਲ ਪਰ ਜਿੰਨਾ ਮਰਜ਼ੀ ਮਸਾਲਾ ਪਾਈ ਜਾਓ, ਜਿੰਨੀ ਮਰਜ਼ੀ ਸਫਾਈ ਕਰਕੇ, ਲੇਕਿਨ ਉਹ ਮਸਾਲਾ ਫਿਰ ਪਾਪੜੀ ਬਣ ਕੇ, ਖਰੇਪੜੀ ਬਣ ਕੇ ਉਖੜ ਜਾਂਦਾ ਏ ਤੇ ਉਹਦਾ ਕੋਈ ਹੱਲ ਨਹੀਂ ਤਾ। ਦੇਖੋ, ਇਹ ਬਾਈਆਂ ਨੇ ਪੱਕਾ ਹੱਲ ਕੱਢਤਾ, ਨਾਥ ਵੀਰ ਹੋਣਾਂ ਨੇ, ਅਮਰ ਭੱਟੀ ਵੀਰ ਹੋਣਾਂ ਨੇ, ਪੇਂਟਰ ਹੋਣਾਂ ਨੇ ਪੱਕਾ ਹੱਲ ਕੱਢਤਾ ਇਹਦਾ। ਆਹ ਦੇਖੋ, ਪਹਿਲਾਂ ਤਾਂ ਇਹਨਾਂ ਨੇ ਸਾਰਾ ਮਸਾਲਾ ਤਾਰਿਆ, ਜਿਹੜੀ ਰਹੀ ਲੱਗੀ ਹੋਈ ਤੀ ਟਾਇਲ ਦੇ ਉੱਪਰ, ਉਹ ਵੀ ਸਾਰੀ ਤਾਰੀ ਆ। ਐਨ ਤਾਰਾਂ ਵਾਲੇ ਬੁਰਸ਼ ਮਾਰ ਕੇ, ਪੱਤੀਆਂ ਮਾਰ ਕੇ, ਝਾੜੂ ਮਾਰ ਕੇ, ਫਿਰ ਉਹ ਤੋਂ ਬਾਅਦ ਉਹਨੂੰ ਧੋ ਕੇ, ਤੇਜ਼ਾਬ ਮਾਰ ਕੇ, ਐਨ ਚੰਗੀ ਤਰ੍ਹਾਂ ਸਫਾਈ ਕਰਕੇ, ਆਹ ਦੇਖੋ, ਡਬਲ ਕੋਟ ਮਾਰਤਾ ਇਹਦਾ। ਨਾ ਹੁਣ ਇਹਦੀ ਪਾਪੜੀ ਉੱਠਣੀ ਆ ਇਸ ਕੋਟ ਦੀ। ਜਿਹੜਾ ਵੀ ਪ੍ਰੋਡਕਟ ਇਹਨਾਂ ਨੇ ਲਾਇਆ ਹੈ, ਏਸ਼ੀਅਨ ਕੰਪਨੀ ਦਾ ਇਹ, ਇਹਨੂੰ ਡੰਪ ਪ੍ਰੂਫ ਕਹਿੰਦੇ ਆ। ਇਹ ਪੇਂਟ ਦੀ ਤਰ੍ਹਾਂ ਹੁੰਦਾ ਏ। ਤਾਂ ਨਾਲੇ ਇਹਨਾਂ ਨੇ ਭਰਤੀਆਂ ਇਹਦੇ ਨਾਲੇ ਦਰਜਾਂ। ਇਹ ਕਹਿੰਦੇ ਇਹਦੀ ਪੱਕੀ ਗਾਰੰਟੀ ਆ ਹੁਣ ਵੀ 20-25 ਸਾਲ ਇਹ ਨਹੀਂ ਕਿਤੇ ਵੀ ਜਾਂਦਾ। ਸੀਮਿੰਟ ਦੀ ਪਾਪੜੀ ਉਖੜ ਜਾਂਦੀ ਤੀ, ਲੇਕਿਨ ਇਹਦੀ ਨਾ ਕੋਈ ਪਾਪੜੀ ਬਣਨੀ ਆ, ਨਾ ਇਹ ਖਰਾਬ ਹੋਣਾ। ਬਾਈ, ਅਗਰ ਤੁਸੀਂ ਵੀ ਇੱਦਾਂ ਦਾ ਕੰਮ ਕਰਾਉਣਾ ਚਾਹੁੰਦੇ ਆ ਤਾਂ ਬਾਈ ਹੋਣਾਂ ਨਾਲ ਸੰਪਰਕ ਕਰੋ, ਇਹਨਾਂ ਦਾ ਨੰਬਰ ਚੱਲ ਰਿਹਾ ਸਕਰੀਨ ਉੱਪਰ, ਦੇਖੋ। ਆਪਣੇ ਪੰਜਾਬੀ ਮੁੰਡੇ ਆ, ਆਪਣੇ ਪਿੰਡ ਦੇ ਮੁੰਡੇ ਆ, ਅਮਰ ਸਿੰਘ ਭੱਟੀ ਹੋਣੀ ਬਹੁਤ ਵਧੀਆ ਬੰਦੇ ਆ, ਟੀਮ ਵਰਕ ਕੰਮ ਕਰਦੇ ਆ ਬਾਈ। ਇਹ ਬਾਈ ਨਾਲ ਛੇ ਸੱਤ ਮੁੰਡੇ ਕੰਮ ਕਰਦੇ ਆ। ਕਿਸੇ ਵੀ ਪ੍ਰਕਾਰ ਦਾ ਬਿਲਡਿੰਗ ਦਾ ਕੰਮ ਹੋਵੇ, ਦੀਵਾਰਾਂ ਨੂੰ ਰੰਗ, ਪੇਂਟਰ ਆ ਇਹ ਬਾਈ, ਹਰੇਕ ਤਰ੍ਹਾਂ ਦਾ ਰੰਗ ਕਰਦੇ ਆ ਜੀ। ਜਿੱਦਾਂ ਦਾ ਮਰਜ਼ੀ ਕਰਾ ਲਓ ਤੁਸੀਂ, ਡਿਜ਼ਾਈਨ ਵਾਲਾ ਕਰਾ ਲਓ, ਅਲੱਗ-ਅਲੱਗ ਜਿੱਦਾਂ ਅੱਜ ਕੱਲ੍ਹ ਕੋਠੀਆਂ ਦੇ ਵਿੱਚ ਚੱਲ ਰਿਹਾ ਸਿਸਟਮ, ਹਰ ਪ੍ਰਕਾਰ ਦਾ ਬਹੁਤ ਵਧੀਆ ਰੰਗ ਕਰਦੇ ਆ। ਬਾਹਰਲੇ ਮੁਲਕ ਗਿਆ ਹੋਇਆ ਤਾ ਇਹ ਬਾਈ, ਦੁਬਈ ਵਿੱਚ ਕੰਮ ਕਰਕੇ ਆਇਆ, ਉੱਥੇ ਵੀ ਇਹੀ ਕੰਮ ਕਰਦਾ ਤਾ ਇਹ ਪੇਂਟ ਦਾ ਹੀ, ਵੱਡੀਆਂ ਵੱਡੀਆਂ ਬਿਲਡਿੰਗਾਂ ਨੂੰ। ਹੁਣ ਆਪਣੇ ਪੰਜਾਬ ਨੂੰ ਸੋਹਣਾ ਬਣਾਉਣ ਲੱਗਿਆ ਹੋਇਆ ਵੀਰ। ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਕਿਰਪਾ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਨਾ ਬਹੁਤ ਬੰਦੇ ਇਸ ਤਰ੍ਹਾਂ ਦੇ ਆ ਬਾਈ, ਜਿੱਦਾਂ ਨਾ ਵਿਚਾਰਿਆਂ ਦੀਆਂ ਛੱਤਾਂ, ਜਿਹੜੀਆਂ ਪੁਰਾਣੀਆਂ ਛੱਤਾਂ ਹੁੰਦੀਆਂ, ਕਈ ਵਾਰ ਟਾਇਲ ਵੀ ਲਾਈ ਹੁੰਦੀ ਆ ਉੱਪਰ, ਤਾਂ ਵੀ ਥੱਲੇ ਸੇਮ ਜਾਈ ਜਾਂਦੀ ਆ। ਤੇ ਉਹ ਵਿਚਾਰੇ ਮਸਾਲਾ ਪਾ ਪਾ ਥੱਕ ਜਾਂਦੇ ਆ, ਲੇਕਿਨ ਮਸਾਲੇ ਦੀ ਪਾਪੜੀ ਬਣ ਕੇ ਉਖੜ ਜਾਂਦੀ ਆ ਤੇ ਸੇਮ ਨਾਲ ਥੱਲੇ ਪੇਂਟ ਵੀ ਖਰਾਬ ਹੋ ਜਾਂਦੇ ਆ, POP ਵੀ ਖਰਾਬ ਹੋ ਜਾਂਦੀ ਆ। ਬਹੁਤ ਜ਼ਿਆਦਾ ਨੁਕਸਾਨ ਹੁੰਦੇ ਆ ਬਾਈ ਲੋਕਾਂ ਦੇ। ਤਾਂ ਕਰਕੇ ਮੈਂ ਕਹਿੰਦਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋ ਸਕਦਾ ਕਿਸੇ ਦੇ ਦਿਮਾਗ 'ਚ ਇਹ ਆਈਡੀਆ ਆ ਜਾਵੇ, ਅਗਲਾ ਆਪਣੇ ਕੰਮ ਕਰਾ ਲਵੇ, ਕਿਉਂਕਿ ਬਰਸਾਤਾਂ ਦੇ ਦਿਨ ਆ, ਹੁਣ ਲੋਕਾਂ ਦੇ ਬਹੁਤ ਨੁਕਸਾਨ ਹੁੰਦੇ ਆ ਬਾਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੰਜਾਬੀ ਵੀਰਾਂ ਤੋਂ ਹੀ ਕੰਮ ਕਰਾਇਆ ਕਰੋ ਬਾਈ। ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਵੀਰ।